ਨਰਮ ਤੇ ਸੌਫਟ ਦਾਣੇਦਾਰ ਬਰਫੀ ਆਪਾਂ ਬਿਨਾਂ ਵੇਸਣ ਤੋਂ ਬਣਾ ਕੇ ਤਿਆਰ ਕਰਾਂਗੇ। ਮੂੰਹ 'ਚ ਘੁਲ ਜਾਣ ਵਾਲੀ ਇਹ ਬਰਫੀ ਬਣ ਕੇ ਤਿਆਰ ਹੋਏਗੀ। ਨਾ ਤਾਂ ਆਪਾਂ ਨੂੰ ਇਸ ਦੇ ਵਿੱਚ ਚਾਸ਼ਨੀ ਦੀ ਲੋੜ ਪਏਗੀ, ਨਾ ਚੀਨੀ ਦੀ ਲੋੜ ਪਏਗੀ, ਨਾ ਕੋਈ ਮਾਵਾ, ਨਾ ਕੋਈ ਮਿਲਕ ਪਾਊਡਰ। ਸਿਰਫ ਆਪਾਂ ਇਹ ਭੁੱਜੇ ਹੋਏ ਛੋਲਿਆਂ ਤੋਂ ਬਣਾ ਕੇ ਤਿਆਰ ਕਰਾਂਗੇ। ਗੁੜ ਵਾਲੀ ਬਰਫੀ ਬਣਾਵਾਂਗੇ, ਜਿਹੜੀ ਕਿ ਬਹੁਤ ਹੀ ਸਵਾਦ ਬਣਦੀ, ਬਹੁਤ ਹੀ ਨਰਮ ਬਣਦੀ ਹੈ। 1000 ਰੁਪਏ ਕਿਲੋ ਵਾਲੀ ਬਰਫੀ ਆਪਾਂ ਸਿਰਫ 50-60 ਰੁਪਏ ਵਿੱਚ ਹੀ ਬਣਾ ਕੇ ਘਰ ਵਿੱਚ ਹੀ ਤਿਆਰ ਕਰ ਸਕਨੇ ਹਾਂ। ਤੇ ਸਿੰਪਲ ਜੀ ਸੌਖੀ ਜੀ ਰੈਸਪੀ, ਤੇ ਵੀਡੀਓ ਨੂੰ ਤੁਸੀਂ ਪੂਰਾ ਐਂਡ ਤੱਕ ਜ਼ਰੂਰ ਵੇਖਿਓ ਤੇ ਬਹੁਤ ਹੀ ਸਵਾਦ ਬਰਫੀ ਬਣ ਕੇ ਤਿਆਰ ਹੁੰਦੀ ਹੈ। ਤੇ ਬਣਾਉਣਾ ਆਪਾਂ ਸ਼ੁਰੂ ਕਰਦੇ ਹਾਂ। ਇੱਕ ਕੌਲੀ ਮੈਂ ਇੱਥੇ ਭੁੱਜੇ ਹੋਏ ਛੋਲੇ ਲਏ ਨੇ। ਜੇਕਰ ਵਜਨ ਦੇ ਵਿੱਚ ਦੱਸੀਏ ਤਾਂ ਇਹ 150 ਗ੍ਰਾਮ ਨੇ। ਇਹ ਛਿਲਕੇ ਵਾਲੇ ਸੀ, ਟਾਵਲ ਤੇ ਪਾ ਕੇ ਨਾ ਤੇ ਇਹਨਾਂ ਨੂੰ ਮੈਂ ਰਗੜ ਦਿੱਤਾ ਸੀ, ਛਿਲਕਾ ਇਸ ਦਾ ਅਲੱਗ ਹੋ ਗਿਆ। ਥਾਲੀ 'ਚ ਪਾ ਕੇ ਇਹਨਾਂ ਨੂੰ ਆਪਾਂ ਫਿਰ ਛੰਡ ਦਿੱਤਾ ਸੀ, ਛਿਲਕਾ ਅਲੱਗ ਹੋ ਗਿਆ ਸੀ ਤੇ ਜਿਹੜੇ ਇਹ ਸਾਫ਼ ਵਾਲੇ ਛੋਲੇ ਇਹ ਅਲੱਗ ਹੋ ਗਏ ਸੀ। ਬੜੀ ਜਲਦੀ ਇਹ ਟਾਵਲ ਤੇ ਜਿਹੜਾ ਇਹਨਾਂ ਦਾ ਛਿਲਕਾ ਉਤਰ ਜਾਂਦਾ ਹੈ। ਇੱਥੇ ਮੈਂ ਇੱਕ ਕੌਲੀ ਬਦਾਮ ਤੇ ਕਾਜੂ ਇਕੱਠੇ ਲੈ ਲਏ ਨੇ, ਇਹਨਾਂ ਨੂੰ ਮਿਕਸੀ ਕਰ ਲਿਆ। ਟੋਟਲ ਇਹ ਹੈਗੇ ਆਪਣੇ 60 ਗ੍ਰਾਮ। ਇਹ ਤੁਸੀਂ ਆਪਣੀ ਮਨਪਸੰਦ ਵੱਧ ਘੱਟ ਵੀ ਕਰ ਸਕਦੇ ਜੀ। ਜਿੰਨੀਆਂ ਵੀ ਚੀਜ਼ਾਂ ਮੈਂ ਦੱਸਣ ਲੱਗੀ ਨੇ, ਇਹ ਸਾਰੀਆਂ ਚੀਜ਼ਾਂ ਤੁਸੀਂ ਪਾਇਓ, ਫਿਰ ਜਿਹੜੀ ਆਪਣੀ ਬਰਫੀ ਬਹੁਤ ਹੀ ਸਵਾਦ ਬਣ ਕੇ ਤਿਆਰ ਹੋਗੀ। ਇੱਕ ਕੌਲੀ ਇੱਥੇ ਮੈਂ ਮਖਾਣੇ ਲਏ ਆ, ਵਜਨ ਦੇ ਵਿੱਚ ਦੱਸੀਏ 15 ਗ੍ਰਾਮ ਇਹ ਹੈਗੇ ਆ ਆਪਣੇ ਮਖਾਣੇ। ਤੇ ਇੱਥੇ ਇੱਕ ਕੌਲੀ ਮੈਂ ਨਾਰੀਅਲ ਦਾ ਬੂਰਾ ਲਿਆ, ਜਿਹਨੂੰ ਆਪਾਂ ਬਰਾਦਾ ਬੋਲਦੇ ਹਾਂ। ਤੁਸੀਂ ਸਾਬਤ ਗਰੀ ਵੀ ਲੈ ਸਕਦੇ ਹੋ, ਉਹਨੂੰ ਵੀ ਕੱਦੂਕਸ ਕਰ ਸਕਦੇ ਹੋ, ਬਰੀਕ ਕਰਕੇ ਪੀਸ ਸਕਦੇ ਹੋ। ਤੇ ਇਹ ਜਿਹੜਾ ਨਾਰੀਅਲ ਦਾ ਬਰਾਦਾ ਇਹ ਆਪਾਂ ਲਿਆ 60 ਗ੍ਰਾਮ। ਇਹ ਥੋੜ੍ਹੀਆਂ ਬਹੁਤੀਆਂ ਚੀਜ਼ਾਂ ਤੁਸੀਂ ਆਪਣੀ ਮਨਪਸੰਦ ਵਧਾ ਘਟਾ ਸਕਦੇ ਹੋ, ਪਰ ਜੋ ਆਪਾਂ ਦੱਸਿਆ ਤੁਹਾਨੂੰ ਸਮਾਨ ਇਹ ਆਪਾਂ ਲਾਜ਼ਮੀ ਹੀ ਪਾਉਣਾ ਹੈ। ਹੁਣ ਆਪਾਂ ਇਸ ਨੂੰ ਗ੍ਰਾਈਂਡ ਕਰ ਲਾਂਗੇ। ਇਹਨਾਂ ਛੋਲਿਆਂ ਨੂੰ ਥੋੜ੍ਹੇ ਥੋੜ੍ਹੇ ਕਰਕੇ ਆਪਾਂ ਇਹਨਾਂ ਨੂੰ ਪੀਸ ਲਾਂਗੇ। ਨਾਲ ਹੀ ਆਪਾਂ ਵਿੱਚ ਇਸ ਦੇ ਵਿੱਚ ਮਿਕਸ ਕਰ ਲਾਂਗੇ ਮਖਾਣੇ, ਤੇ ਇਹਨਾਂ ਨੂੰ ਆਪਾਂ ਦੋ ਹਿੱਸਿਆਂ ਦੇ ਵਿੱਚ ਦੋਨਾਂ ਚੀਜ਼ਾਂ ਨੂੰ ਪੀਸ ਕੇ ਤਿਆਰ ਕਰ ਲਾਂਗੇ। ਇਹਨਾਂ ਦਾ ਇੱਕ ਵਧੀਆ ਬਰੀਕ ਜਿਹਾ ਪਾਊਡਰ ਬਣਾ ਕੇ ਆਪਾਂ ਤਿਆਰ ਕਰਨਾ ਹੈ। ਜੇਕਰ ਤੁਸੀਂ ਅੱਜ ਪਹਿਲੀ ਵਾਰ ਮੇਰੇ ਚੈਨਲ ਤੇ ਆਏ ਹੋ, ਮੇਰੇ ਚੈਨਲ Punjab love's kitchen ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬੈਲ ਦਾ ਬਟਨ ਤੁਸੀਂ ਨਾਲ ਜ਼ਰੂਰ ਦਬਾਇਆ ਕਰੋ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਉਂਦੀ ਨਾ ਤਾਂ ਵੀਡੀਓ ਨੂੰ ਤੁਸੀਂ ਲਾਈਕ ਜ਼ਰੂਰ ਕਰ ਦਿਆ ਕਰੋ। ਤੁਹਾਡੇ ਇੱਕ ਲਾਈਕ ਕਰਨ ਨਾਲ ਨਾ ਸਾਡਾ ਹੌਸਲਾ ਵੱਧਦਾ ਹੈ। ਆਪਣੇ ਜਿਹੜੇ ਬਚੇ ਛੋਲੇ ਸੀ ਉਹਨਾਂ ਨੂੰ ਵੀ ਆਪਾਂ ਪੀਸ ਕੇ ਤਿਆਰ ਕਰ ਲਿਆ। ਚਾਹੋ ਤਾਂ ਤੁਸੀਂ ਜੋ ਮਖਾਣੇ ਆ ਉਹਨੂੰ ਅਲੱਗ ਤੋਂ ਵੀ ਪੀਸ ਕੇ ਤਿਆਰ ਕਰ ਸਕਦੇ ਜੀ। ਹੁਣ ਆਪਾਂ ਕਾਜੂ ਤੇ ਬਦਾਮ ਨੂੰ ਵੀ ਦਰਦਰਾ ਜਿਹਾ ਕਰਕੇ ਗ੍ਰਾਈਂਡ ਕਰ ਲਾਂਗੇ। ਨਾਰੀਅਲ ਦਾ ਬੂਰਾ ਆਪਾਂ ਇਸ ਦੇ ਵਿੱਚ ਪਾ ਲਾਂਗੇ ਤੇ ਨਾਲ ਹੀ ਆਪਾਂ ਜੋ ਕਾਜੂ ਤੇ ਬਦਾਮ ਨੂੰ ਗ੍ਰਾਈਂਡ ਕਰਕੇ ਰੱਖਿਆ ਸੀ ਨਾ, ਇਹ ਵੀ ਪਾ ਲਾਂਗੇ। ਇਹ ਥੋੜ੍ਹਾ ਜਿਹਾ ਆਪਾਂ ਦਰਦਰਾ ਕਰਕੇ ਪੀਸਣਾ ਹੈ, ਇਹਨਾਂ ਨੂੰ ਆਪਾਂ ਪੂਰਾ ਪਾਊਡਰ ਨਹੀਂ ਬਣਾਉਣਾ ਇਸ ਦਾ। ਇਸ ਦਾ ਟੇਸਟ ਨਾ ਬਹੁਤ ਵਧੀਆ ਆਉਂਦਾ ਹੈ। ਤੇ ਡਰਾਈ ਫਰੂਟ ਕੋਈ ਤੁਸੀਂ ਹੋਰ ਵੀ ਪਾਉਣਾ ਚਾਹੁੰਦੇ ਹੋ ਨਾ, ਉਹ ਵੀ ਪਾ ਸਕਦੇ ਹੋ। ਇਹਨਾਂ ਸਾਰੀਆਂ ਚੀਜ਼ਾਂ ਨੂੰ ਨਾ ਆਪਾਂ ਚੰਗੀ ਤਰ੍ਹਾਂ ਹੁਣ ਮਿਕਸ ਕਰ ਲਾਂਗੇ, ਇੱਕ ਸਾਰ ਕਰ ਲਾਂਗੇ ਇਹਨਾਂ ਚੀਜ਼ਾਂ ਨੂੰ। ਇਹ ਜਿਹੜੀ ਭੁੱਜੇ ਛੋਲਿਆਂ ਦੀ ਬਰਫੀ ਨਾ ਬਹੁਤ ਹੀ ਸਵਾਦ ਬਣਦੀ ਏ, ਬਿਲਕੁਲ ਵੀ ਖਾਣ ਵਾਲੇ ਨੂੰ ਪਹਿਚਾਣ ਨਹੀਂ ਆਉਂਦੀ ਇਹ ਕਿਸ ਤੋਂ ਬਣ ਕੇ ਤਿਆਰ ਹੋਈ ਏ। ਤੇ ਘੱਟ ਮਿਹਨਤ ਵਿੱਚ ਤੇ ਬਹੁਤ ਹੀ ਸਵਾਦ ਬਰਫੀ ਬਣ ਕੇ ਤਿਆਰ ਹੁੰਦੀ। ਬਹੁਤ ਮਹਿੰਗੀ ਵਾਲੀ ਬਰਫੀ ਆਪਾਂ ਸਿਰਫ 50-60 ਰੁਪਏ ਵਿੱਚ ਹੀ ਘਰ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ। ਇਹ ਸਾਰੀਆਂ ਚੀਜ਼ਾਂ ਨੂੰ ਨਾ ਆਪਾਂ ਚੰਗੀ ਤਰ੍ਹਾਂ ਹੁਣ ਮਿਕਸ ਕਰ ਲਿਆ ਏ।
ਇੱਥੇ ਇੱਕ ਕੌਲੀ ਆਪਾਂ ਗੁੜ ਲਿਆ। ਗੁੜ ਨੂੰ ਮੈਂ ਛੋਟੇ ਟੁਕੜਿਆਂ ਦੇ ਵਿੱਚ ਤੋੜ ਲਿਆ। ਜੇਕਰ ਆਪਾਂ ਵਜ਼ਨ ਦੇ ਵਿੱਚ ਦੱਸੀਏ, 200 ਗ੍ਰਾਮ ਆਪਣਾ ਇਹ ਗੁੜ ਹੈਗਾ ਏ ਤੇ ਇਹ ਆਪਣਾ 300 ਗ੍ਰਾਮ ਆਪਣਾ ਟੋਟਲ ਸਮਾਨ ਹੋ ਗਿਆ। ਉਸ ਦੇ ਵਿੱਚ ਆਰਾਮ ਨਾਲ 200 ਗ੍ਰਾਮ ਗੁੜ ਪੈ ਜਾਏਗਾ, ਮਿੱਠਾ ਪੂਰਾ ਹੋਏਗਾ। ਤੇ ਇੱਕ ਆਪਾਂ ਪੈਨ ਲਵਾਂਗੇ, ਇਸ ਦੇ ਵਿੱਚ ਇਹ ਗੁੜ ਪਾ ਲਾਂਗੇ ਤੇ ਗੁੜ ਨੂੰ ਤੁਸੀਂ ਕੱਦੂਕਸ ਵੀ ਕਰ ਸਕਦੇ ਹੋ। ਇਸ ਦੇ ਵਿੱਚ ਆਪਾਂ 5-6 ਚਮਚ ਪਾਣੀ ਦੇ ਪਾ ਲਾਂਗੇ। ਇਸੇ ਕੌਲੀ ਦਾ ਚੌਥਾ ਹਿੱਸਾ ਆਪਾਂ ਪਾਣੀ ਦਾ ਪਾ ਲਿਆ। ਹੁਣ ਗੈਸ ਫਲੇਮ ਆਪਾਂ ਇੱਥੇ ਮੀਡੀਅਮ ਰੱਖਾਂਗੇ ਤੇ ਇਹਨੂੰ ਲਗਾਤਾਰ ਆਪਾਂ ਇਸ ਗੁੜ ਨੂੰ ਹਿਲਾਉਂਦੇ ਰਵਾਂਗੇ, ਘੋਲਦੇ ਰਵਾਂਗੇ। ਸਾਰਾ ਜਿਹੜਾ ਗੁੜ ਹੈ ਨਾ ਆਪਣਾ ਵਧੀਆ ਮੈਲਟ ਹੋ ਜਾਏਗਾ। ਤੁਸੀਂ ਚਾਹੋ ਤਾਂ ਗੁੜ ਤੇ ਚੀਨੀ ਨੂੰ ਮਿਕਸ ਵੀ ਕਰ ਸਕਦੇ ਹੋ, ਦੋਨਾਂ ਦੀ ਵੀ ਜਿਹੜੀ ਹੁੰਦੀ ਨਾ ਬਰਫੀ, ਉਹ ਵੀ ਬਹੁਤ ਸਵਾਦ ਬਣਦੀ ਹੈ। ਇੱਕ ਚਮਚ ਆਪਾਂ ਇਸ ਦੇ ਵਿੱਚ ਪਾਵਾਂਗੇ ਦੇਸੀ ਘਿਓ ਤੇ ਇਸ ਨਾਲ ਜਿਹੜੀ ਆਪਣੀ ਗੁੜ ਵਾਲਾ ਘੋਲ ਹੋਏਗਾ ਨਾ, ਉਸ ਦੇ ਉੱਪਰ ਚਮਕ ਬਹੁਤ ਵਧੀਆ ਆਏਗੀ। ਇਹ ਗੁੜ ਵਾਲੇ ਘੋਲ ਨੂੰ ਆਪਾਂ ਲਗਾਤਾਰ ਹਿਲਾਉਂਦੇ ਰਹਿਣਾ ਹੈ ਤੇ ਇਹ ਗੈਸ ਫਲੇਮ ਆਪਾਂ ਇੱਥੇ ਮੀਡੀਅਮ ਹੀ ਰੱਖਣੀ। ਜੇਕਰ ਆਪਣਾ ਗੁੜ ਵੱਧ ਪੱਕ ਗਿਆ ਨਾ, ਗੈਸ ਫਲੇਮ ਤੇਜ਼ ਕਰ ਦਿੱਤੀ ਤੇ ਜਿਹੜੀ ਬਰਫੀ ਹੋਏਗੀ ਉਹ ਫਿਰ ਕੜਵੀ ਹੋਣਾ ਸ਼ੁਰੂ ਹੋ ਜਾਏਗੀ। ਬਸ ਇਸੇ ਗੱਲ ਦਾ ਧਿਆਨ ਰੱਖਣਾ, ਇਹਨੂੰ ਆਪਾਂ ਲਗਾਤਾਰ ਹਿਲਾਉਣਾ। ਗੁੜ ਘੁਲਣ ਤੋਂ ਬਾਅਦ ਸਿਰਫ 3-4 ਹੀ ਉਬਾਲੇ ਆਪਾਂ ਇਸ ਨੂੰ ਦਿਆਂਗੇ ਤੇ ਜਿਸ ਤਰ੍ਹਾਂ ਦੀ ਆਪਾਂ ਨੂੰ ਚਾਸ਼ਨੀ ਚਾਹੀਦੀ ਨਾ, ਉਸੇ ਤਰ੍ਹਾਂ ਦੀ ਬਣ ਕੇ ਤਿਆਰ ਹੋ ਜਾਏਗੀ। ਜਦ ਇਸ ਤਰ੍ਹਾਂ ਦਾ ਘੋਲ ਹੋ ਜਾਵੇ ਨਾ ਗੁੜ ਵਾਲਾ, ਤੇ ਗੈਸ ਉਸ ਟਾਈਮ ਆਪਾਂ ਬੰਦ ਕਰ ਦਿਆਂਗੇ। ਇਹ ਇਸ ਦੀ ਪਹਿਚਾਣ ਹੈ ਕਿ ਇਸ ਦੀ ਇੱਕ ਕੱਚੀ ਜਿਹੀ ਤਾਰ ਬਣਨਾ ਸ਼ੁਰੂ ਹੋ ਗਈ ਹੈ ਇਸ ਗੁੜ ਦੀ। ਹੁਣ ਆਪਾਂ ਇਸ ਨੂੰ ਇੱਕ ਵਾਰ ਚੈੱਕ ਕਰ ਲਾਂਗੇ ਕਿ ਇਸ ਦੇ ਵਿੱਚ ਤਾਰ ਬਣਨਾ ਸ਼ੁਰੂ ਹੋ ਗਈ ਹੈ ਕਿ ਨਹੀਂ। ਅੰਗੂਠੇ ਤੇ ਉਂਗਲ ਦੀ ਮਦਦ ਦੇ ਨਾਲ ਆਪਾਂ ਇਹਨੂੰ ਚੈੱਕ ਕਰਾਂਗੇ। ਇਹ ਤੁਸੀਂ ਵੇਖਿਓ ਕਿ ਗੁੜ ਦੇ ਘੋਲ ਦੀ ਨਾ ਕੱਚੀ ਜਿਹੀ ਇੱਕ ਤਾਰ ਬਣਨਾ ਸ਼ੁਰੂ ਹੋ ਚੁੱਕੀ। ਬਸ ਆਪਾਂ ਨੂੰ ਗੁੜ ਦਾ ਘੋਲ ਇਸ ਤਰ੍ਹਾਂ ਦਾ ਹੀ ਚਾਹੀਦਾ। ਹੁਣ ਆਪਾਂ ਗੈਸ ਇੱਥੇ ਬੰਦ ਕਰ ਦਿਆਂਗੇ। ਇੱਕ ਆਪਾਂ ਕੜਾਈ ਲਵਾਂਗੇ, ਇਸ ਦੇ ਵਿੱਚ ਪਾਵਾਂਗੇ 4 ਚਮਚ ਦੇਸੀ ਘਿਓ। ਤੇ ਇਹ ਜਿਹੜੀ ਬਰਫੀ ਹੈ ਨਾ, ਤੁਸੀਂ ਘੱਟ ਘਿਓ ਦੇ ਵਿੱਚ ਵੀ ਬਣਾ ਕੇ ਤਿਆਰ ਕਰ ਸਕਦੇ ਹੋ। ਸਿਰਫ 2 ਚਮਚ ਘਿਓ ਦੇ ਪਾਓ, ਫਿਰ ਵੀ ਜਿਹੜੀ ਬਰਫੀ ਹੈ ਨਾ ਬਹੁਤ ਸਵਾਦ ਬਣੇਗੀ, ਜ਼ਬਰਦਸਤ ਬਣੇਗੀ। ਜੋ ਆਪਾਂ ਮਿਸ਼ਰਣ ਪੀਸ ਕੇ ਰੱਖਿਆ ਸੀ ਨਾ ਛੋਲਿਆਂ ਵਾਲਾ, ਇਹ ਸਾਰਾ ਇਸ ਘਿਓ ਦੇ ਵਿੱਚ ਪਾ ਲਾਂਗੇ। ਗੈਸ ਫਲੇਮ ਆਪਾਂ ਇੱਥੇ ਲੋ ਰੱਖਾਂਗੇ ਤੇ ਇਹ ਜੋ ਛੋਲੇ ਆ ਨਾ ਆਪਣੇ ਪਹਿਲਾਂ ਹੀ ਭੁੱਜੇ ਹੋਏ ਨੇ, ਬਸ ਆਪਾਂ ਇਸ ਨੂੰ ਹਲਕਾ ਜਿਹਾ ਹੀ ਸੇਕ ਲਗਾਉਣਾ ਹੈ। ਓਨਾ ਆਪਾਂ ਭੁੰਨਾਂਗੇ ਜਦ ਇਸ ਦੇ ਵਿੱਚੋਂ ਵਧੀਆ ਇੱਕ ਮਹਿਕ ਆਉਣਾ ਸ਼ੁਰੂ ਹੋ ਜਾਏਗੀ, ਖੁਸ਼ਬੂ ਹੋ ਜਾਏਗੀ ਸ਼ੁਰੂ। ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਾਂਗੇ ਘਿਓ ਦੇ ਵਿੱਚ। ਜਿਸ ਤਰ੍ਹਾਂ ਹੀ ਹਲਕਾ ਜਿਹਾ ਸੇਕ ਲੱਗਦਾ ਜਾਏਗਾ ਤੇ ਇਸ ਦਾ ਖੁਸ਼ਬੂ ਆਉਣਾ ਸ਼ੁਰੂ ਹੋ ਜਾਏਗੀ ਇਹਨਾਂ ਭੁੱਜੇ ਹੋਏ ਛੋਲਿਆਂ ਦੇ ਵਿੱਚੋਂ। ਤੇ ਇਸ ਨੂੰ ਆਪਾਂ ਲਗਾਤਾਰ ਹਿਲਾਵਾਂਗੇ ਕਿਉਂਕਿ ਇਹ ਛੋਲੇ ਆਪਣੇ ਪਹਿਲੇ ਹੀ ਭੁੱਜੇ ਹੋਏ ਨੇ। ਜੇਕਰ ਆਪਾਂ ਇਸ ਨੂੰ ਵੱਧ ਪਕਾ ਲਿਆ ਨਾ ਤੇ ਇਹ ਕੜਵੇ ਹੋਣਾ ਸ਼ੁਰੂ ਹੋ ਜਾਏਗਾ, ਇਸ ਦਾ ਟੇਸਟ ਨਾ ਉਹ ਸਹੀ ਨਹੀਂ ਜੇ ਆਏਗਾ। ਬਸ ਇਸੇ ਗੱਲ ਦਾ ਧਿਆਨ ਰੱਖਣਾ, ਇਹਨੂੰ ਆਪਾਂ ਲਗਾਤਾਰ ਹਿਲਾਉਣਾ। ਸਿਰਫ 4 ਤੋਂ 5 ਮਿੰਟ ਵਾਸਤੇ ਹੀ ਆਪਾਂ ਗੈਸ ਫਲੇਮ ਲੋ ਤੇ ਇਸ ਨੂੰ ਪਕਾਉਣਾ ਹੈ। ਤੇ ਇਸ ਦਾ ਜਿਹੜਾ ਰੰਗ ਹੈ ਨਾ ਹਲਕਾ ਜਿਹਾ ਬਦਲ ਗਿਆ ਤੇ ਇਸ ਦੇ ਵਿੱਚ ਨਾ ਖੁਸ਼ਬੂ ਬਹੁਤ ਵਧੀਆ ਆਉਣ ਲੱਗੀ ਤੇ ਦਰਦਰਾ ਜਿਹਾ ਕਰਕੇ ਇਹ ਮਿਸ਼ਰਣ ਆਪਣਾ ਬਣ ਕੇ ਤਿਆਰ ਹੋ ਗਿਆ। ਘਿਓ ਹੈ ਨਾ ਜਿਹੜਾ ਉਹ ਸਾਰਾ ਇਸ ਦੇ ਵਿੱਚ ਪੂਰਾ ਵਧੀਆ ਰਚ ਗਿਆ ਹੈ।
ਗੈਸ ਆਪਾਂ ਇੱਥੇ ਹੁਣ ਬੰਦ ਕਰ ਦਿੱਤੀ ਤੇ ਜੋ ਆਪਾਂ ਗੁੜ ਵਾਲਾ ਘੋਲ ਬਣਾ ਕੇ ਰੱਖਿਆ ਸੀ ਨਾ, ਉਹ ਸਾਰਾ ਹੀ ਇਸ ਟਾਈਮ ਆਪਾਂ ਪਾ ਲੈਣਾ ਹੈ। ਹੁਣ ਆਪਾਂ ਫਟਾਫਟ ਇਸ ਨੂੰ ਮਿਕਸ ਕਰ ਲਾਂਗੇ, ਚੰਗੀ ਤਰ੍ਹਾਂ ਮਿਲਾ ਲਾਂਗੇ ਆਪਸ ਵਿੱਚ, ਵਧੀਆ ਇਹ ਰਚ ਜਾਏਗਾ। ਤੇ ਜੇਕਰ ਤੁਹਾਨੂੰ ਲੱਗੇ ਨਾ ਇੱਥੇ ਜਿਹੜਾ ਗੁੜ ਵਾਲਾ ਘੋਲ ਹੈ, ਆਪਣਾ ਮਿਸ਼ਰਣ ਇਹ ਪਤਲਾ ਹੈ ਤੇ ਨਹੀਂ ਸੁੱਕਾ ਹੈਗਾ, ਤੇ ਫਿਰ ਤੁਸੀਂ ਇੱਥੇ ਗੈਸ ਔਨ ਕਰ ਸਕਦੇ ਹੋ, ਕਿਉਂਕਿ ਆਪਾਂ ਜਿਹੜੀ ਚਾਸ਼ਨੀ ਬਣਾਈ ਹੈ ਨਾ ਗੁੜ ਵਾਲੀ, ਪੂਰੀ ਵਧੀਆ ਬਣਾਈ ਹੈ, ਇਸ ਕਰਕੇ ਆਪਾਂ ਨੇ ਜਿਹੜਾ ਮਿਸ਼ਰਣ ਹੈ ਇਹ ਪਤਲਾ ਨਹੀਂ ਹੈਗਾ, ਪੂਰਾ ਵਧੀਆ ਸੁੱਕਾ ਬਰਫੀ ਦੇ ਵਾਸਤੇ ਬਿਲਕੁਲ ਤਿਆਰ ਹੈਗਾ। ਇਹਨੂੰ ਆਪਾਂ ਫਟਾਫਟ ਕਰ ਲਿਆ ਮਿਕਸ ਤੇ ਇਹ ਆਪਣਾ ਵਧੀਆ ਜਿਹੜਾ ਮਿਸ਼ਰਣ ਬਰਫੀ ਦੇ ਵਾਸਤੇ ਤਿਆਰ ਹੋ ਚੁੱਕਿਆ ਹੈ। ਆਪਾਂ ਇਸ ਨੂੰ ਚੈੱਕ ਕਰ ਲਾਂਗੇ ਹੱਥ ਦੇ ਨਾਲ। ਇਸ ਦੀ ਜਦ ਬੋਲ ਬਣਨਾ ਸ਼ੁਰੂ ਹੋ ਜਾਏਗੀ, ਤੁਸੀਂ ਇਹ ਸਮਝੋ ਕਿ ਇਹ ਜਿਹੜਾ ਆਪਣਾ ਮਿਸ਼ਰਣ ਹੈ ਬਿਲਕੁਲ ਬਰਫੀ ਦੇ ਵਾਸਤੇ ਤਿਆਰ ਹੈ। ਥੋੜ੍ਹਾ ਜਿਹਾ ਆਪਾਂ ਡੋ ਲਵਾਂਗੇ ਇਸ ਦਾ, ਇਸ ਦੀ ਗੋਲੀ ਇਸ ਤਰੀਕੇ ਵੱਟਾਂਗੇ। ਇਹ ਵਧੀਆ ਵੇਖੋ ਬਣ ਕੇ ਤਿਆਰ ਹੋ ਗਈ ਗੋਲੀ। ਤੇ ਇਹਨੂੰ ਆਪਾਂ ਹੁਣ ਕਿਸੇ ਵੀ ਪਲੇਟ ਥਾਲੀ ਦੇ ਵਿੱਚ ਸੈੱਟ ਕਰ ਲਾਂਗੇ। ਮੈਂ ਇੱਥੇ ਇੱਕ ਥਾਲੀ ਲਈ, ਇਸ ਦੇ ਵਿੱਚ ਨਾ ਘਿਓ ਲਗਾ ਲਾਂਗੇ ਇਸ ਤਰੀਕੇ, ਤੇ ਜਿਹੜਾ ਬਰਫੀ ਵਾਲਾ ਡੋ ਹੈ ਨਾ, ਇਹ ਆਪਾਂ ਸਾਰਾ ਇਸ ਪਲੇਟ ਦੇ ਵਿੱਚ ਪਾ ਲਾਂਗੇ। ਤੁਹਾਡੇ ਕੋਲ ਕੋਈ ਟਰੇ ਹੋਏ, ਪਲੇਟ ਹੋਏ, ਉਸ ਦੇ ਵਿੱਚ ਤੁਸੀਂ ਸੈੱਟ ਕਰ ਲਓ ਇਸ ਬਰਫੀ ਨੂੰ। ਇਹ ਸਾਰਾ ਮਿਸ਼ਰਣ ਆਪਾਂ ਇਸ ਦੇ ਵਿੱਚ ਪਾ ਲਾਂਗੇ ਬਰਫੀ ਵਾਲਾ। ਇਸ ਬਰਫੀ ਵਾਲੇ ਡੋ ਨੂੰ ਆਪਾਂ ਚੰਗੀ ਤਰ੍ਹਾਂ ਇਸ ਪਲਟੇ ਦੇ ਨਾਲ ਨਾ ਫੈਲਾ ਲਾਂਗੇ, ਇਸ ਤਰੀਕੇ ਪ੍ਰੈਸ ਕਰ ਲਾਂਗੇ, ਵਧੀਆ ਇੱਕ ਸਾਰ ਇਸ ਨੂੰ ਬਰਾਬਰ ਕਰ ਲਾਂਗੇ। ਤੁਸੀਂ ਕੌਲੀ ਦੇ ਨਾਲ, ਗਲਾਸ ਨਾਲ ਵੀ ਇਸ ਨੂੰ ਥੱਲੇ ਇਸ ਤਰੀਕੇ ਪ੍ਰੈਸ ਕਰ ਸਕਦੇ ਹੋ। ਇਹਨੂੰ ਚੰਗੀ ਤਰ੍ਹਾਂ ਆਪਾਂ ਕਰ ਲਿਆ ਸੈੱਟ। ਇਹ ਬਰਫੀ ਨੂੰ ਆਪਾਂ ਜੰਮਣ ਵਾਸਤੇ ਰੱਖਾਂਗੇ। ਹੁਣ ਇਹ ਘੰਟੇ ਡੇਢ ਦੇ ਵਿੱਚ ਹੀ ਬਰਫੀ ਆਪਣੀ ਵਧੀਆ ਜੰਮ ਕੇ ਤਿਆਰ ਹੋ ਜਾਏਗੀ। ਗਾਰਨਿਸ਼ ਲਈ ਆਪਾਂ ਇਸ ਦੇ ਉੱਪਰ ਥੋੜ੍ਹਾ ਜਿਹਾ ਪਾਵਾਂਗੇ ਪਿਸਤਾ ਤੇ ਬਰੀਕ ਕੱਟਿਆ ਹੋਇਆ ਆਪਾਂ ਇਸ ਦੇ ਉੱਪਰ ਬਦਾਮ ਵੀ ਪਾਵਾਂਗੇ, ਤੇ ਇਸ ਦੇ ਨਾਲ ਕੀ ਬਰਫੀ ਦੀ ਜਿਹੜੀ ਲੁੱਕ ਹੈ ਨਾ ਹੋਰ ਵੀ ਬਦਲ ਜਾਂਦੀ, ਵੇਖਣ ਨੂੰ ਵੀ ਵਧੀਆ ਲੱਗਦੀ ਹੈ ਤੇ ਖਾਣ ਨੂੰ ਵੀ ਬਹੁਤ ਹੀ ਵਧੀਆ ਲੱਗਦੀ ਹੈ। ਤੇ ਆਪਾਂ ਇੱਕ ਕੌਲੀ ਦੇ ਨਾਲ ਇਹਨੂੰ ਉੱਪਰੋਂ ਪ੍ਰੈਸ ਕਰ ਦਿਆਂਗੇ। ਸਾਰੇ ਜਿਹੜਾ ਵੀ ਡਰਾਈ ਫਰੂਟ ਨਾ ਚੰਗੀ ਤਰ੍ਹਾਂ ਵਿੱਚ ਫਿਕਸ ਹੋ ਜਾਏਗਾ, ਬਿਲਕੁਲ ਵੀ ਨਹੀਂ ਉਤਰੇਗਾ। ਹੁਣ ਆਪਾਂ ਇਸ ਨੂੰ ਫਰਿੱਜ ਵਿੱਚ ਜੰਮਣ ਵਾਸਤੇ ਨਹੀਂ ਰੱਖਾਂਗੇ, ਵੈਸੇ ਹੀ ਰੂਮ ਟੈਂਪਰੇਚਰ ਤੇ ਰੱਖ ਦਿਆਂਗੇ ਇਸ ਬਰਫੀ ਨੂੰ ਜੰਮਣ ਵਾਸਤੇ, ਤੇ ਘੰਟੇ ਡੇਢ ਦੇ ਵਿੱਚ ਹੀ ਜਿਹੜੀ ਬਰਫੀ ਆਪਣੀ ਵਧੀਆ ਜੰਮ ਜਾਏਗੀ, ਸੈੱਟ ਹੋ ਜਾਏਗੀ। ਭੁੱਜੇ ਹੋਏ ਛੋਲਿਆਂ ਦੀ ਜਿਹੜੀ ਬਰਫੀ ਆਪਣੀ ਵਧੀਆ ਜੰਮ ਕੇ ਤਿਆਰ ਹੋ ਗਈ। ਹੁਣ ਆਪਾਂ ਇਸ ਦੀ ਮਨਪਸੰਦ ਪੀਸ ਕਰ ਲਾਂਗੇ। ਮੈਂ ਇਸ ਦੇ ਚੌਰਸ ਪੀਸ ਕਰਨ ਲੱਗੀ ਹਾਂ। ਤੁਹਾਨੂੰ ਜਿਹੜੇ ਵੀ ਪੀਸ ਇਸ ਦੇ ਪਸੰਦ ਹੋਣ ਨਾ, ਤੁਸੀਂ ਉਸੇ ਤਰੀਕੇ ਇਹ ਬਰਫੀ ਦੀ ਕਟਿੰਗ ਕਰ ਸਕਦੇ ਹੋ। ਸਿਰਫ ਘੰਟੇ ਡੇਢ ਦੇ ਵਿੱਚ ਹੀ ਜਿਹੜੀ ਬਰਫੀ ਆਪਣੀ ਵਧੀਆ ਜੰਮ ਕੇ ਸੈੱਟ ਹੋ ਗਈ ਹੈ। ਜਿਸ ਤਰੀਕੇ ਮੈਂ ਭੁੱਜੇ ਹੋਏ ਛੋਲਿਆਂ ਦੀ ਬਰਫੀ ਬਣਾਈ ਨਾ, ਤੁਸੀਂ ਬਿਲਕੁਲ ਇਸੇ ਹੀ ਤਰੀਕੇ ਬਣਾਇਓ, ਜਿਸ ਤਰ੍ਹਾਂ ਅਸੀਂ ਦੱਸਿਆ ਇਹੀ ਚੀਜ਼ਾਂ ਹੀ ਪਾਇਓ, ਤੇ ਤੁਹਾਡੀ ਜਿਹੜੀ ਬਰਫੀ ਹੈ ਨਾ ਬਹੁਤ ਜ਼ਬਰਦਸਤ, ਬਹੁਤ ਹੀ ਸਵਾਦ, ਬਹੁਤ ਹੀ ਸੌਫਟ, ਨਰਮ ਬਣ ਕੇ ਤਿਆਰ ਹੋਏਗੀ। ਮੂੰਹ 'ਚ ਘੁਲ ਜਾਣ ਵਾਲੀ ਬਰਫੀ ਬਣ ਕੇ ਤਿਆਰ ਹੋਏਗੀ। ਖਾਣ ਵਾਲੇ ਨੂੰ ਬਿਲਕੁਲ ਵੀ ਪਤਾ ਨਹੀਂ ਲੱਗੇਗਾ ਕਿ ਇਹ ਬਰਫੀ ਆਪਾਂ ਭੁੱਜੇ ਹੋਏ ਛੋਲਿਆਂ ਤੋਂ ਬਣਾ ਕੇ ਤਿਆਰ ਕੀਤੀ ਹੈ ਜਾਂ ਆਪਾਂ ਵੇਸਣ ਤੋਂ ਬਣਾਈ ਹੈ। ਇਹ ਤੁਸੀਂ ਵੇਖੋ ਕਿ ਜਿਹੜੀ ਬਰਫੀ ਆਪਣੀ ਕਿੰਨੀ ਵਧੀਆ ਦਰਦਰੀ ਹੈ।
ਇਸ ਬਰਫੀ ਨੂੰ ਮੈਂ ਤੁਹਾਨੂੰ ਤੋੜ ਕੇ ਦਿਖਾਉਂਦੀ ਹਾਂ। ਇਹ ਤੁਸੀਂ ਵੇਖੋ ਕਿ ਆਪਣੀ ਜਿਹੜੀ ਬਰਫੀ ਹੈ ਨਾ, ਕਿੰਨੀ ਨਰਮ ਬਣੀ ਹੈ, ਸੌਫਟ ਬਣੀ ਹੈ। ਜਦ ਤੁਸੀਂ ਇਸ ਨੂੰ ਖਾਓਗੇ ਨਾ, ਇਹ ਮੂੰਹ 'ਚ ਬਰਫੀ ਘੁਲਦੀ ਜਾਏਗੀ। ਆਪਾਂ ਨਾ ਤਾਂ ਇਸ ਦੇ ਵਿੱਚ ਮਾਵਾ ਪਾਇਆ, ਨਾ ਕੋਈ ਮਿਲਕ ਪਾਊਡਰ, ਨਾ ਕੋਈ ਖੋਇਆ, ਫਿਰ ਵੀ ਜਿਹੜੀ ਬਰਫੀ ਨਾ ਆਪਣੀ ਨਰਮ ਬਣੀ ਹੈ, ਸੌਫਟ ਬਣੀ ਹੈ। ਤੇ ਸਿਰਫ 2 ਚਮਚ ਘਿਓ ਦੇ ਨਾਲ ਤੁਸੀਂ ਇਹ ਜਿਹੜੀ ਬਰਫੀ ਹੈ ਨਾ ਬਣਾ ਕੇ ਵੇਖਿਓ, ਤੁਹਾਨੂੰ ਬਹੁਤ ਹੀ ਪਸੰਦ ਆਏਗੀ। ਇਸੇ ਤਰੀਕੇ ਤੁਸੀਂ ਭੁੱਜੇ ਜਿਹੜੇ ਛੋਲਿਆਂ ਦੀ ਨਾ ਬਰਫੀ ਇੱਕ ਵਾਰੀ ਬਣਾ ਕੇ ਵੇਖਿਓ, ਫਿਰ ਤੁਸੀਂ ਇਸ ਦਾ ਟੇਸਟ ਕਰਿਓ, ਫਿਰ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ ਕਿ ਇਹ ਜਿਹੜੇ ਭੁੱਜੇ ਹੋਏ ਛੋਲਿਆਂ ਦੀ ਬਰਫੀ ਦੀ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਲੱਗੀ। ਜੇਕਰ ਬਰਫੀ ਬਣਾਉਣ ਦੀ ਰੈਸਪੀ ਤੁਹਾਨੂੰ ਥੋੜ੍ਹੀ ਜਿਹੀ ਵੀ ਮੇਰੀ ਚੰਗੀ ਲੱਗੀ ਹੋਵੇ, ਤੁਸੀਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਕੇ ਜਾਇਓ। ਤੁਹਾਡੇ ਇੱਕ ਲਾਈਕ ਸ਼ੇਅਰ ਕਰਨ ਨਾਲ ਸਾਡਾ ਹੌਸਲਾ ਵੱਧਦਾ ਹੈ। ਜੇਕਰ ਤੁਸੀਂ ਮੇਰੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਮੇਰੇ ਚੈਨਲ Punjab love's kitchen ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਆ ਜੇ। ਮਿਲਦੇ ਹਾਂ ਫਿਰ ਇੱਕ ਨਵੀਂ ਰੈਸਪੀ ਦੇ ਨਾਲ। ਧੰਨਵਾਦ।